ਤਾਂ ਯਾਰ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੀ ਫੈਮਿਲੀ ਨੇ ਬਿਲਕੁਲ ਸਰਪ੍ਰਾਈਜ਼ ਦੇਣ ਵਾਲੀ ਚੀਜ਼ ਹੈ, ਠੀਕ ਹੈ। ਮੈਂ ਇਦਾਂ ਆਇਆ ਵਾ, ਅਸੀਂ ਚੰਡੀਗੜ੍ਹ ਆਏ ਆ, ਪਰ ਪਤਾ ਕੀ ਕਰਨਾ, ਇਥੋਂ ਬੱਸ ਫੜਨਾ ਅਸੀਂ। ਆਹ ਵੇਖੋ, ਆਹ ਐਵੇਂ ਦੀ ਲੋਕੇਸ਼ਨ ਆ ਤੇ ਆਪਾਂ ਫੋਟੋ ਖਿੱਚਾਂਗੇ ਹੁਣ ਜਾ ਕੇ। ਇੱਥੇ ਤਾਂ ਯਾਰ ਇਸ ਵੇਲੇ ਕਾਫੀ ਲੋਕ ਨੇ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਇਸ ਵੇਲੇ ਨਾ ਸਵੇਰ ਦੇ ਪੰਜ ਵਜੇ ਹੋਏ ਆ ਤੇ ਮੌਸਮ ਠੀਕ ਹੀ ਲੱਗਣ ਡਿਆ, ਮੈਨੂੰ ਲੱਗਦਾ ਹਨੇਰੀ ਆ ਹੀ ਜਾਣੀ ਵੈਸੇ। ਆ ਲਿਫਾਫੇ ਲਫੂਫੇ ਜਿਹੇ ਉੱਡੀ ਜਾਂਦੇ ਚੌਂਕ ਦੇ ਵਿੱਚ, ਤੇ ਚੌਂਕ 'ਚ ਆਪਾਂ ਇਸ ਵਾਰ ਖਲੋਤੇ ਕਿਉਂਕਿ ਇੱਥੇ ਬੱਸ ਆਉਣੀ ਆ। ਆਪਾਂ ਚੱਲੇ ਤਾਂ ਅਸੀਂ ਜੇ ਥੰਬਨੇਲ ਵੇਖ ਗਿਆ ਤੁਹਾਨੂੰ ਪਤਾ ਲੱਗ ਗਿਆ ਆਪਾਂ ਚੰਡੀਗੜ੍ਹ ਚੱਲੇ ਆ, ਠੀਕ ਹੈ। ਤੇ ਬਸ ਬੱਸ ਆਉਂਦੀ ਫਿਰ ਵਿੱਚ ਬਹਿੰਦੇ ਆ, ਫਿਰ ਸਫ਼ਰ ਸ਼ੁਰੂ ਕਰਦੇ ਆ ਅੱਜ ਦਾ ਆਪਣਾ। ਤਾਂ ਯਾਰ ਹੁਣ ਨਾ ਅਸੀਂ ਬੱਸ ਦੇ ਵਿੱਚ ਬੈਠੇ ਹੋਏ ਆ ਤੇ ਇਹ ਨਵੇਂ ਰੂਟ ਵਾਲੀ ਕੋਈ ਬੱਸ, ਜਿਹੜੇ ਬੱਸ 'ਤੇ ਅਸੀਂ ਜਾਣਾ ਸੀ ਨਾ, ਉਹਦਾ ਪਲਾਨ ਹੀ ਕੈਂਸਲ ਹੋ ਗਿਆ, ਮਤਲਬ ਉਹ ਆਈ ਨਹੀਂ, ਠੀਕ ਹੈ। ਉਹਦੇ 'ਚ ਆਈ ਕੋਈ ਖਰਾਬੀ, ਉਹ ਕਹਿੰਦੇ ਅਸੀਂ ਨਹੀਂ ਚੜਾਉਣਾ ਤੁਹਾਨੂੰ। ਫਿਰ ਉਹ ਤੋਂ ਬਾਅਦ ਵਾਲੀ 'ਤੇ ਚੜ੍ਹੇ, ਠੀਕ ਹੈ। ਹੁਣ ਇਹ ਪਤਾ ਨਹੀਂ ਕਿਹੜੇ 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 ਰੂਟ ਥਾਣੀ ਜਾਣੀ ਹੈ। ਫਿਲਹਾਲ ਨਾ ਤਰਨ ਤਾਰਨ ਪਹੁੰਚ ਗਏ ਹਾਂ, ਠੀਕ ਹੈ। ਇੱਕ ਘੰਟੇ ਦਾ ਸਫ਼ਰ ਹੋ ਗਿਆ ਵਾ ਤੇ ਬਾਕੀ ਪੰਜ ਘੰਟੇ ਦਾ ਰਹਿੰਦਾ ਹਾਲੇ, ਠੀਕ ਹੈ। ਬਾਕੀ ਇੱਥੇ ਰੁਕੇ ਹੋਏ ਆ, ਉਹ ਡਰਾਈਵਰ ਉਤਰ ਗਿਆ ਚਾਹ ਚੂਹ ਪੀਣ, ਵਧੀਆ, ਉਹਨੂੰ ਕੋਈ ਲੱਥੀ ਚੜੀ ਨਹੀਂ ਬੱਸ ਨਾਲ, ਠੀਕ ਹੈ। ਤੇ ਵੇਖਦੇ ਹਾਂ, ਮੀਂਹ ਪੈਂਦਾ ਬਾਹਰ ਵੇਖੋ, ਨਹੀਂ ਦਿਖਣ ਦੇਣਾ ਮੈਂ ਕੈਮਰੇ 'ਚ। ਹੁਣ ਵੇਖਦੇ ਇੱਥੋਂ ਕਦੋਂ ਤੁਰਦੀ ਆ। ਭਾਈ ਬੱਸ ਤੁਰ ਪਈ ਆ ਤੇ ਬਾਹਰ ਮੀਂਹ ਪੈਂਦਾ, ਮੈਂ ਬਾਹਰ ਨਹੀਂ ਖੋਲ ਸਕਦਾ ਹਾਲੇ, ਕੋਈ ਨਾ। ਮੇਰੀ ਠੰਡੀ ਠੰਡੀ ਹਵਾ ਰੋਕ ਚੁੱਕੀ ਇੱਧਰੋਂ। ਇੱਧਰ ਮੈਂ ਨਾ ਬਾਹਰ ਚੈੱਕ ਕਰੋ, ਪਾਣੀ ਪਾਣੀ ਹੋਇਆ ਪਿਆ ਵਾ, ਪਾਣੀ ਪਾਣੀ। ਇੱਥੇ ਪੀਣਾ ਕਿਸੇ ਨੇ ਪਾਣੀ? ਪਾਣੀ ਪਾਣੀ ਆਪਣਾ ਤਾਂ। ਨਹੀਂ ਨਹੀਂ, ਓਦਾਂ ਮਜ਼ਾਕ ਕਰਦਾ। ਹਾਂ ਬੱਸ ਤੁਰੀ ਜਾ ਰਹੀ, ਤੁਰੀ ਜਾ ਰਹੀ ਹੈ, ਜਦੋਂ ਪਹੁੰਚਾਂਗੇ ਤੇ ਦੱਸਾਂਗੇ। ਆ ਹੁਣ ਨਾ ਐ ਵੇਲੇ ਬੱਸ ਪਹੁੰਚ ਗਈ ਗੋਇੰਦਵਾਲ, ਠੀਕ ਹੈ। ਜੇ ਕਿਤੇ ਮੇਲੇ ਵਾਲਾ ਦਿਨ ਹੁੰਦਾ ਮੈਂ ਇੱਥੋਂ ਉਤਰ ਕੇ ਚੱਲ ਜਾਣਾ ਅੰਦਰ ਨੂੰ, ਪਰ ਚਲੋ ਹੁਣ ਚੱਲੇ। ਹੁਣ ਬੱਸ ਅੱਡਾ ਦੇਖ ਚੈੱਕ ਕਰੋ, ਪੂਰਾ ਡੁੱਬਿਆ ਪਿਆ ਮੈਂ ਨਾ ਪਾਣੀ 'ਚ। ਤਾਂ ਯਾਰ ਇਸ ਵੇਲੇ ਆਪਣੀ ਬੱਸ ਆਪਣਾ ਜਲੰਧਰ ਆ ਕੇ ਰੁਕੀ ਹੋਈ ਹੈ, ਠੀਕ ਹੈ। ਬੱਸ ਅੱਡੇ ਦੇ ਵਿੱਚ ਜਲੰਧਰ ਪਹੁੰਚ ਗਏ ਅਸੀਂ ਤੇ ਮੈਂ ਤਾਂ ਰਾਤ ਸੌਂ ਗਿਆ ਇੱਕ ਦੋ ਵਾਰੀ ਤੇ ਮੈਨੂੰ ਨੀਂਦ ਨੂੰਦ ਵਾਹਵਾ ਆ ਗਈ। ਮਤਲਬ ਕੁਝ ਹੈ ਨਹੀਂ, ਉਹ ਠੰਡੀ ਠੰਡੀ ਹਵਾ ਚੱਲਣ ਦੀ, ਮੈਂ ਪੂਰੇ ਸੌਣ ਵਾਲਾ ਮਾਹੌਲ ਜਿਹਾ ਮੇਰਾ ਬਣ ਗਿਆ ਸੀ। ਬਾਕੀ ਹੁਣ ਫਿਲਹਾਲ ਆਪਾਂ ਇੱਧਰ ਚੈੱਕ ਕਰੋ ਦੋਸਤੋ, ਪਾਰਲੇ ਜੀ ਮੇਰੇ ਕੋਲ ਹੈ ਤੇ ਚਾਹ ਵੀ ਮੇਰੇ ਕੋਲ ਹੀ ਹੈ, ਤੇ ਹੁਣ ਆਪਾਂ ਚਾਹ ਪੀਵਾਂਗੇ, ਵਧੀਆ ਮਜ਼ੇ ਆ ਆਪਣੇ। ਤੇ ਮੈਂ ਚਾਹ ਪੀ ਕੇ ਮਿਲਦਾ। ਭਰਾਵਾ ਇੱਥੇ ਨਾ ਹੁਣੇ ਡਰਾਈਵਰ ਨਾ ਬੈਕ ਕਰਕੇ ਤੇ ਕਾਊਂਟਰ ਤੇ ਲਾਉਂਦੇ ਆ, ਬੱਸ ਉੱਥੇ ਰੋਕੀ ਤੇ ਫਿਰ ਪਿੱਛੇ ਲਾਉਂਦੇ ਨਾ। ਭਰਾਵਾ ਮਸਾਂ ਹੀ ਚਾਹ ਬਚਾਈ, ਉਹ ਐ ਲਾਰੇ ਵੱਜ ਵੱਜ ਕੇ ਤੇ ਮੈਂ ਮਸਾਂ ਹੀ ਬਚਾਈ ਚਾਹ ਭਰਾਵਾ। ਬਾਕੀ ਚਾਹ ਪੀਂਦੇ ਆ, ਵੇਹਨੇ ਆ, ਹੁਣ ਪੰਦਰਾਂ ਮਿੰਟ ਰੁਕਣੀ ਆ, ਵੀਹ ਮਿੰਟ ਰੁਕਣੀ ਆ, ਕਦੋਂ ਤੁਰਨੀ ਆ। ਮੰਮੀ ਆਖਣ ਦੇ ਚਾਲੀ ਟਾਈਮ ਆ ਤੇ ਪੰਜ ਕੁ ਮਿੰਟ ਹੀ ਰਹਿੰਦੇ ਆ, ਪੰਜ ਮਿੰਟ ਨੂੰ ਤੁਰ ਪੈਣੀ ਆ। ਸਹੀ ਆ, ਫਿਰ ਪਹੁੰਚਦੇ ਆ। ਵੈਸੇ ਤੇ ਸੋਚਿਆ ਪੰਜ ਸਾਢੇ ਪੰਜ ਘੰਟੇ ਲੱਗਣਗੇ ਚੰਡੀਗੜ੍ਹ ਪਹੁੰਚਣ ਤੇ, ਪਰ ਇਹ ਤੇ ਛੇ ਸਾਢੇ ਛੇ ਆਰਾਮ ਨਾਲ ਲੱਗ ਜਾਣੇ, ਬੱਸ ਦਾ ਵਾਇਆ ਜਾਂ ਵੱਖਰਾ ਵਾ ਥੋੜਾ। ਤਾਂ ਚਲੋ ਕੋਈ ਨਹੀਂ, ਠੀਕ ਹੈ ਇੰਨਾ ਕੁ। ਚਲੋ ਜੀ ਜਲੰਧਰ ਤੋਂ ਨਹੀਂ, ਜਲੰਧਰ ਤੋਂ ਨਹੀਂ, ਜਲੰਧਰ ਦੇ ਬੱਸ ਅੱਡੇ ਚੋਂ ਬਾਹਰ ਆਉਣ ਲੱਗੇ ਆ। ਤੇ ਗੁਰੂਆ ਤੁਸੀਂ ਆਪ ਹਿਸਾਬ ਲਾਓ ਕਿ ਜਿਹੜਾ ਬੰਦਾ ਅੱਠ ਵਜੇ ਉੱਠਦਾ ਹੋਵੇ ਹੁਣ ਸਾਢੇ ਅੱਠ ਵਜੇ ਤੇ ਨੀਂਦ ਆਉਣੀ ਚਾਹੀਦੀ ਨਾ ਬੰਦੇ ਨੂੰ, ਜਿਵੇਂ ਆਪਾਂ ਉੱਠੇ ਆ ਚਾਰ ਵਜੇ ਦੇ, ਸਾਢੇ ਤਿੰਨ ਵਜੇ ਦੇ। ਤੇ ਚਲੋ ਹੁਣ ਇਸ ਬੱਸ ਅੱਡੇ ਚੋਂ ਨਿਕਲਣ ਲੱਗੇ ਆ, ਹਲੇ ਆਪਣਾ ਮੇਰੇ ਖਿਆਲ ਨਾਲ ਤਿੰਨ ਜਾਂ ਢਾਈ ਘੰਟੇ ਦਾ ਅਰਾਊਂਡ ਸਫ਼ਰ ਬਾਕੀ ਆ, ਉਹ 'ਚ ਸੌਂ ਕੇ ਕੱਟ ਲੈਣਾ ਆਪਾਂ, ਕੋਈ ਨਾ ਪਹੁੰਚਦੇ ਚੰਡੀਗੜ੍ਹ ਫਿਰ। ਤਾਂ ਯਾਰ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੀ ਫੈਮਿਲੀ ਨਾ ਬਿਲਕੁਲ ਸਰਪ੍ਰਾਈਜ਼ ਦੇਣ ਵਾਲੀ ਚੀਜ਼ ਹੈ, ਠੀਕ ਹੈ। ਤਾਂ ਪਿਛਲੀ ਵਾਰੀ ਵਾਲੇ ਦੇ ਨਾ ਵਲੌਗ ਵੇਖਿਆ, ਉਹਨਾਂ ਨੂੰ ਪਤਾ ਕਿ ਜਦੋਂ ਮੈਂ ਆਨੰਦਪੁਰ ਉਤਰਿਆ ਹਾਂ, ਮੈਨੂੰ ਉਦੋਂ ਪਤਾ ਲੱਗਾ ਕਿ ਮਣੀਕਰਨ ਚੱਲੇ ਹਾਂ। ਸੇਮ ਇਦਾਂ ਆਇਆ ਵਾ, ਅਸੀਂ ਚੰਡੀਗੜ੍ਹ ਆਏ ਹਾਂ, ਪਰ ਪਤਾ ਕੀ ਕਰਨਾ, ਇਥੋਂ ਬੱਸ ਫੜਨਾ। ਅਸੀਂ ਚੰਡੀਗੜ੍ਹ ਆਏ, ਇੱਥੋਂ ਬੱਸ ਫੜਨੀ ਆ ਤੇ ਹੁਣ ਆਪਾਂ ਚੱਲੇ ਆ Paonta Sahib ਨੂੰ, ਠੀਕ ਆ। ਤੇ ਐਰਕੀ ਦੀ ਟ੍ਰਿਪ Paonta Sahib ਦੀ ਆ, ਠੀਕ ਆ। ਤੇ Paonta Sahib ਲਈ ਬੱਸ 'ਚ ਆਪਾਂ ਬਹਿ ਗਏ ਆ, ਠੀਕ ਆ। ਟਿਕਟਾਂ ਭਾਈ ਨੂੰ ਪੈਸੇ ਫੜਾ ਤੇ ਉਹਦਾ ਰੋਲ ਜਾਮ ਹੋ ਗਿਆ ਹੁਣੇ, ਉਹ ਪੈਸੇ ਫੜਾਊਗਾ ਆਪਾਂ ਨੂੰ, ਉਹ ਟਿਕਟਾਂ ਫੜਾਊਗਾ, ਠੀਕ ਆ। ਤੇ ਬਾਕੀ ਸਭ ਠੀਕ ਹੈ, ਡਨ ਆ, ਬਹਿ ਗਏ ਆ। ਤੇ ਬਾਕੀ ਮੈਨੂੰ ਸਮਝ ਨਹੀਂ ਆਈ ਯਾਰ ਚੰਡੀਗੜ੍ਹ ਦਾ ਕੀ ਰੌਲਾ ਵਾ। ਮੈਂ ਘੁੰਮ ਆਇਆ ਥੋੜਾ ਜਿਹਾ, ਮਤਲਬ ਬੱਸ ਦੇ ਟਾਈਮ ਸੀਗਾ ਤੇ ਅਸੀਂ ਘੁੰਮਦੇ ਰਹੇ ਆ ਬਾਹਰ। ਸੜਕਾਂ ਦੇ ਸਿਵਾ ਮੈਨੂੰ ਦੱਸੋ ਇੱਥੇ ਹੈ ਕੀ, ਠੀਕ ਆ। ਬਸ ਸੜਕਾਂ ਤੇ ਉੱਤੇ ਗੱਡੀਆਂ ਫੁੱਲ ਸਪੀਡ, ਉਹ ਵੀ ਸੜਕ ਪਾਰ ਕਰਨ ਲਈ ਵੀ ਇੱਕ ਲਾਲ ਰਾਹ ਦੇ ਵਿੱਚ ਉਹ ਵੀ, ਠੀਕ ਹੈ। ਹੋਰ ਕੁਝ ਨਹੀਂ ਹੈਗਾ ਚੰਡੀਗੜ੍ਹ 'ਚ, ਮੈਂ ਲਾਇਆ ਹਿਸਾਬ, ਮਤਲਬ ਤਿੰਨ ਚਾਰ ਸੈਕਟਰ ਵੇਖੇ ਮੈਂ, ਇੱਥੇ ਤਾਂ ਕੁਝ ਨਹੀਂ ਹੈਗਾ, ਬਾਕੀ ਅੱਗੇ ਦਾ ਪਤਾ ਨਹੀਂ, ਠੀਕ ਹੈ। ਤੇ ਬਸ ਆਪਾਂ ਤੇ Paonta Sahib ਨੂੰ ਚੱਲੇ ਆ। ਤੇ ਯਾਰ ਇਹ ਵੇਲੇ ਨਾ ਹੁਣ ਬੱਸ ਅੱਡੇ ਤੋਂ ਬੱਸ ਬਾਹਰ ਆ ਗਈ ਆ, ਠੀਕ ਆ, ਤੇ Paonta Sahib ਨੂੰ ਤੁਰ ਚੱਲੀ ਆ। ਤੇ ਮੈਂ ਤਾਂ ਸੋਚਣਾ ਸੌਂ ਜਾ, ਕਿਉਂਕਿ ਮੈਂ ਸਵੇਰੇ ਚਾਰ ਵਜੇ ਦਾ ਉੱਠਿਆ ਜੀ। ਬਾਕੀ ਹੁਣ ਵੇਖੋ ਹੌਲੀ ਹੌਲੀ ਰਸਤਾ ਵੇਂਦੇ ਵੇਂਦੇ ਤੁਹਾਨੂੰ ਵੀ ਵਿਖਾਉਂਦੇ, ਨਾਲੇ ਪਹਾੜ ਪਹੂੜ ਦੋ ਚਾਰ ਆਉਂਦੇ ਜਿਹੜੇ। ਤਾਂ ਯਾਰ ਇੱਥੋਂ ਨਾ ਅਸੀਂ ਨਾ ਲੰਘਣ ਦੇ ਤੇ ਇੱਕ ਜਗ੍ਹਾ ਤੇ ਨਾ ਬੜੇ ਕਾਲੇ ਕੱਛੇ ਸੁੱਕਣੇ ਪਏ, ਮੈਂ ਕਿਤੇ ਕਾਲੇ ਕੱਛੇ ਵਾਲੇ ਦਾ ਘਰ ਤਾਂ ਨਹੀਂ ਆ। ਤਾਂ ਯਾਰ ਆ ਨਾ ਇੱਕ ਅਸੀਂ ਸੜਕ ਤੇ ਲੰਘਣ ਆ, ਇੱਧਰ ਬਾਈ ਤੁਸੀਂ ਚੈੱਕ ਕਰੋ ਅੰਬਾਂ ਦੀ ਕੁਆਂਟੀਟੀ ਚੈੱਕ ਕਰੋ, ਪੂਰੀ ਸੜਕ ਤੇ ਅੰਬ ਹੀ ਅੰਬ ਬਾਈ, ਅੰਬ ਹੀ ਅੰਬ, ਇੰਨੇ ਬੂਟੇ ਅੰਬਾਂ ਦੇ ਵੀ ਭਰੇ ਭਰੇ। ਮੈਂ ਨਾ ਇਹ ਸੜਕ ਦਾ ਨਾਮ ਪੱਕੀ ਗੱਲ ਹੈ ਕਿ ਅੰਬਾਂ ਵਾਲੀ ਸੜਕ ਪਾ ਦਿਓ ਚੰਡੀਗੜ੍ਹ ਵਾਲਿਓ, ਮੰਨੋ ਮੇਰੀ ਯਾਰ, ਅੰਬਾਂ ਵਾਲੀ ਸੜਕ ਨਾਮ ਪਾ ਦਿਓ ਇਹਦਾ। ਬੋਲੇ ਅੰਬ ਜੇ ਇਹਦੇ ਤੇ ਗੁਰੂਆ ਹੋਵੇ, ਲੈ ਚੈੱਕ ਕਰੋ, ਮੈਂ ਨਾ ਵੇਖ ਲਓ ਅੰਬ ਹੀ ਅੰਬ ਜੇ ਇਸ ਸੜਕ ਤੇ। ਯਾਰ ਹੁਣ ਆਪਾਂ ਚੰਡੀਗੜ੍ਹ ਚੋਂ ਬਾਹਰ ਆ ਚੁੱਕੇ ਹਾਂ ਤੇ ਦੇਹਰਾਦੂਨ ਵਾਲੀ ਸਾਈਡ ਤੇ ਆਪਾਂ ਪੈ ਗਏ ਹਾਂ। ਇੱਥੋਂ ਥੋੜਾ ਉਹ ਲੈ ਅੱਗੇ ਟਰੱਕ ਆ ਗਿਆ ਓਏ ਮਾਮਾ, ਪਰਾਂ ਹੋ ਟਰੱਕ ਵਾਲਿਆ। ਆਹ ਛੋਟਾ ਮੋਟਾ ਪਹਾੜ ਜਿਹਾ ਦੇਖਣਾ ਸ਼ੁਰੂ ਹੋਣ ਲੱਗੇ ਜੇ ਦੋਸਤੋ, ਠੀਕ ਆ। ਪਹਾੜ ਇੱਕ ਦੋ ਦੇਖਣੇ ਸ਼ੁਰੂ ਹੋਣ ਲੱਗੇ, ਪਹਾੜਾਂ 'ਚ ਦੇਖ ਕੇ ਤੁਹਾਨੂੰ ਪਹੁੰਚਾਉਂਦੇ ਪਹਿਲਾਂ ਪਹਾੜਾਂ 'ਚ, ਫਿਰ ਵੇਖਦੇ ਕੀ ਮਾਹੌਲ ਚੱਲ ਰਿਹਾ। ਭਰਾਵਾ ਸਾਡੇ ਨਾਲ ਧੋਖਾ ਹੀ ਹੋ ਗਿਆ, ਉਹ ਦੋ ਕੁ ਪਹਾੜ ਖਾ ਗਏ ਤੇ ਹੁਣ ਸਪਾਟ ਜ਼ਮੀਨ ਆਈ ਗਈ ਓ, ਅੱਗੇ ਕੋਈ ਪਹਾੜ ਹੀ ਨਹੀਂ। ਧੱਕਾ ਭਾਜੀ ਧੱਕਾ ਕਰਦੇ ਤੇ। ਤਾਂ ਯਾਰ ਬੜਾ ਬੜਾ ਪੈਂਡਾ ਤੈਅ ਕੀਤਾ, ਬਹੁਤ ਪੈਂਡਾ ਤੈਅ ਕੀਤਾ ਤੇ ਹੁਣ ਜਾ ਕੇ ਤੇ ਉਹਦੇ ਪਹਾੜ ਦਿਖਣ ਲੱਗਾ ਜੀ। ਉਹ ਤੇ ਉਹ ਇੰਨੀ ਦੂਰ ਸ਼ਾਇਦ ਪਹਾੜ ਦਿਖੇ ਜਾਣਾ ਹੁਣ ਜਾ ਕੇ ਲਾਗੇ ਜਾ ਕੇ, ਬੜਾ ਪੈਂਡਾ ਤੈਅ ਕਰਕੇ।
ਤਾਂ ਯਾਰ ਬਾਕੀ ਨਾ ਹੁਣ ਬੱਸ ਰੁਕੀ ਹੋਈ ਹੈ ਪੰਦਰਾਂ ਵੀਹ ਮਿੰਟ ਦੇ ਲਈ ਇੱਕ ਜਗ੍ਹਾ ਤੇ। ਇਹ ਕਿਹੜਾ ਜਗ੍ਹਾ? ਡੇਰਾ। ਉਹ ਉੱਥੇ ਇੱਕ ਬੋਰਡ ਲੱਗਾ, ਉਹਤੇ ਡੇਰਾ ਲਿਖਿਆ ਵਾ, ਮੈਨੂੰ ਪਤਾ ਕਿਹੜਾ ਡੇਰਾ ਵਾ। ਇੱਥੇ ਜਗ੍ਹਾ ਰੁਕੀ ਆ, ਪਿੱਛੇ ਪਹਾੜ ਦੇ ਦੋ ਚਾਰ ਦਿਖਦੇ ਛੋਟੇ ਮੋਟੇ, ਹੱਲੇ ਛੋਟੇ ਮੋਟੇ। ਤੇ ਆਪਣੇ ਕੋਲ ਆ ਫਿਰ ਸਨੈਕਸ ਦੇ ਵਿੱਚ ਬਿਸਕੁਟ, ਫੁੱਲਵੜੀਆਂ ਤੇ ਨਾਲ ਆਪਣਾ ਫੁੱਲਵੜੀਆਂ ਤਾਂ ਵੈਸੇ ਸਵੇਰ ਦੀਆਂ ਬਣੀਆਂ ਵਾ, ਹੁਣ ਤਾਂ ਇਹਦੇ ਕੱਚੀਆਂ ਮੱਚੀਆਂ ਹੋਈਆਂ ਨੇ। ਨਹੀਂ ਸਹੀ ਹੋਇਆ, ਸਹੀ ਹੋ। ਚਲੋ ਮੈਂ ਆਪਣਾ ਖਾਣਾ ਪੀਣਾ, ਬਾਕੀ ਹਾਲੇ ਤੁਹਾਨੂੰ ਲੱਗਣਾ ਕਾਫੀ ਟਾਈਮ ਹੋਣਾ, ਸਵਾ ਛੇ ਦਾ ਸਾਢੇ ਛੇ ਦਾ ਟਾਈਮ ਦਿੱਤਾ ਕਿ ਸਾਢੇ ਛੇ ਪਹੁੰਚ ਜਾਵਾਂਗੇ। ਹਾਲੇ ਸਾਢੇ ਚਾਰ ਹੋਏ, ਦੋ ਘੰਟੇ ਆਰਾਮ ਨਾਲ ਪਏ। ਤਾਂ ਪੂਰੇ ਚਾਰ ਵੱਜ ਕੇ ਚੁਤਾਲੀ ਮਿੰਟ ਦੇ ਬੱਸ ਤੁਰ ਪਈ ਹੈ, ਪੌਣ ਪੈਣ ਤੋਂ ਪੂਰਾ ਇੱਕ ਮਿੰਟ ਪਹਿਲਾਂ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਫਿਰ ਤੁਰਨ ਲੱਗੇਗੇ। ਇਧਰ ਸੜਕ ਬਣ ਰਹੀ ਆ, ਕੰਮ ਕੁਮ ਚੱਲ ਰਿਹਾ ਪੂਰਾ, ਠੀਕ ਹੈ। ਤੇ ਪਹਾੜਾਂ ਦੇ ਲਾਗੇ ਸਾਡੀ ਐਂਟਰੀ ਹੋ ਲੈਣ ਲੱਗੀ ਸਾਡੀ, ਠੀਕ ਹੈ। ਕੰਮ ਪੂਰਾ ਹੈ, ਘੱਟਾ ਮਿੱਟੀ ਵਾ ਨਾ, ਘੱਟਾ ਮਿੱਟੀ ਐ ਪੂਰਾ ਇੱਕ ਵਾਰੀ, ਗੱਲ ਹੀ ਕੋਈ ਚੱਕਰ ਹੀ ਕੋਈ ਨਹੀਂ, ਘੱਟਾ ਮਿੱਟੀ ਪੂਰਾ ਇੱਕ ਵਾਰੀ। ਜਦੋਂ ਤੁਸੀਂ ਆਓ ਮੂੰਹ ਮਾਂ ਬੰਨ ਕੇ ਆਓ, ਕਿਉਂਕਿ ਘੱਟਾ ਮਿੱਟੀ ਪੂਰਾ ਹੈ ਇੱਥੇ। ਬਾਕੀ ਵੇਖੋ ਲੋਕੇਸ਼ਨਾਂ ਲੋਕੇਸ਼ਨਾਂ ਮੈਂ ਤੁਹਾਨੂੰ ਵਿਖਾਉਣਾ ਜਿਹੜੀਆਂ ਆ। ਵੇਖੋ ਯਾਰ, ਹੁਣ ਨਾ ਇਸ ਜਗ੍ਹਾ ਤੋਂ ਜਿਹੜੇ ਤੰਗ ਜਿਹੇ ਰਸਤੇ ਨਹੀਂ ਹੁੰਦੇ ਉਹ ਸ਼ੁਰੂ ਹੋ ਗਏ ਆ, ਠੀਕ ਆ। ਤੇ ਪਤਲੇ ਪਤਲੇ ਰਸਤੇ ਪਹਾੜਾਂ ਜਿਹੇ ਵਾਲੇ ਇੱਥੋਂ ਸ਼ੁਰੂ ਹੋ ਗਏ। ਹੁਣ ਵੇਖਦੇ ਹੁਣ ਕਿੰਨਾ ਕੁ ਅੱਗੇ ਜਾਣਾ। ਵੈਸੇ ਥੋੜਾ ਹੀ ਰਹਿ ਗਿਆ ਪੈਂਡਾ, ਤਾਂ ਮੈਨੂੰ ਲੱਗਦਾ ਨਹੀਂ ਇੰਨਾ ਪਹਾੜਾਂ ਦੇ ਵਿੱਚ ਆਪਾਂ ਜਾ ਸਕਦੇ ਹਾਂ, ਪਰ ਜਿੰਨਾ ਵੀ ਜਾਵਾਂਗੇ ਮੇਰੇ ਖਿਆਲ ਨਾਲ ਵਧੀਆ ਲੋਕੇਸ਼ਨ ਹੋਵੇ, ਮਜ਼ਾ ਆਵੇ ਵੇਖਣ 'ਚ, ਫਿਰ ਮਜ਼ਾ ਆਉਂਦਾ ਹੈ ਕਿ ਨਹੀਂ ਘੁੰਮਣ ਦਾ ਵੀ। ਐ ਮੈਂ ਨਾ ਹੁਣ ਪੂਰੀ ਗੱਲਬਾਤ ਜੀ ਬਣੀ ਏ ਰਸਤੇ ਦੀ, ਗੋਲ ਗੋਲ ਜੇ ਲੱਗ ਐ ਹੁਣ ਲੱਗ ਰਿਹਾ ਕਿ ਹਿਮਾਚਲ 'ਚ ਆਇਆ ਮੈਂ, ਹੁਣ ਮਜ਼ੇ ਜੇ ਲੱਗਣ ਦੇ ਥੋੜੇ ਜਿਹੇ। ਹੁਣ ਵੇਖੋ ਬਾਹਰ ਦੀ ਲੋਕੇਸ਼ਨ ਚੈੱਕ ਕਰੋ, ਹੁਣ ਤੁਸੀਂ ਵੇਖੋ, ਹੁਣ ਉਹ ਆਹ ਆਹ ਵਾਲ ਆਹ ਵਾਲ ਵੇਖੋ, ਐਵੇਂ ਦੇ ਵੱਲ ਮਜ਼ੇ ਆਉਂਦੇ, ਐਵੇਂ ਦੇ ਵੱਲ ਜਦੋਂ ਆਉਂਦੇ ਨਾ ਉਦੋਂ ਮਜ਼ਾ ਆਉਂਦਾ ਕਿ ਪਤਾ ਲੱਗਦਾ ਪਹਾੜਾਂ ਪੂੜਾਂ ਜਾਏ ਕੁਝ ਸਵਾਦ ਜਿਹੇ ਆਉਂਦੇ ਜ਼ਿੰਦਗੀ ਦੇ। ਹੈਂ ਆਵੇ ਆਹ ਵੱਲ ਵੇਖੀ, ਆਵੇ ਐ ਐ ਜਾਂਦਾ ਇਧਰ, ਐ ਐ ਐ ਐ ਚੈੱਕ ਕਰ। ਤਾਂ ਯਾਰ ਕਾਫੀ ਸਾਰੇ ਕਰਵ ਕਰਵ ਲੈ ਕੇ ਇਧਰ ਹੁਣ ਨਦੀ ਨੂਦੀ ਦੇਖ ਲਓ, ਤੇ ਕਰਵ ਕਰਵ ਲੈ ਕੇ ਆਪਾਂ ਵਾਵਾ ਹੁਣ ਮਜ਼ਾ ਆ ਰਿਹਾ ਵਾ ਇੱਥੋਂ ਇੱਥੋਂ ਮਜ਼ਾ ਆ ਰਿਹਾ ਕਿ ਪਹਾੜ ਪੂੜ ਵੇਖਣ ਦਾ ਥੋੜਾ ਹਨਾ, ਵਧੀਆ ਲੱਗ ਰਹੀ ਜਗ੍ਹਾ ਲੋਕੇਸ਼ਨ ਜੀ। ਹੁਣ ਇੱਥੋਂ ਤੁਹਾਨੂੰ ਦਿਖਾਉਣਾ, ਫੇਰ ਕੱਟ ਜਿਹਾ ਮਾਰੂਗਾ ਬੜਾ ਖਤਰਨਾਕ ਜਿਹਾ, ਵੇਖੀ। ਇਹ ਇਹ ਆ ਚੈੱਕ ਆ ਚੈੱਕ ਕਰੋ, ਆ ਜਗ੍ਹਾ ਚੈੱਕ ਕਰੋ, ਆਹ ਲੋਕੇਸ਼ਨ ਆ, ਮਜ਼ਾ ਆ ਰਿਹਾ ਨਾ ਹੁਣ। ਬਾਕੀ ਹੁਣ ਬਸ ਆਪਾਂ ਪਹੁੰਚਣ ਹੀ ਵਾਲੇ ਆ, ਇੱਕ ਘੰਟੇ ਦਾ ਸਫ਼ਰ ਹੋ ਰਿਹਾ ਇਦਾਂ ਪਹਾੜਾਂ 'ਚ ਕਰਵ ਮਾਰ ਮਾਰ ਕੇ, ਤੇ ਕਰਵ ਦਾ ਜੋ ਮਜ਼ਾ ਆਉਂਦਾ ਭਾਵੇਂ ਢਿੱਡ 'ਚ ਗੁੜਗੁੜੀ ਹੋ ਜੇ, ਪਰ ਕਰਵ ਹੀ ਅਸਲੀ, ਤੁਹਾਨੂੰ ਸਮਝ ਗਏ ਨਾ ਮੇਰੀ ਗੱਲ ਤੁਸੀਂ ਫਿਰ ਹਨਾ। ਤੇ ਇੱਕ ਕਰਵ ਤੁਹਾਨੂੰ ਹੋਰ ਵਿਖਾਉਣੇ, ਇਹ ਆ ਚੈੱਕ ਕਰੋ, ਆ ਚੈੱਕ ਕਰੋ, ਲਾ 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 ਲਾ, ਉਹ ਐ ਏਦਾਂ ਏਦਾਂ ਘੁੰਮੀਦਾ ਏਦਾਂ। ਆਹ ਵੇਖੋ, ਆਹ ਐਵੇਂ ਦੀ ਲੋਕੇਸ਼ਨ ਆ, ਤੇ ਆਪਾਂ ਫੋਟੋ ਖਿੱਚਾਂਗੇ ਹੁਣ ਜਾ ਕੇ, ਠੀਕ ਆ। ਉੱਤੇ ਐ ਮਾਰੋ ਕਰਵ ਦੋ ਚਾਰ ਹੋਰ, ਮੈਂ ਨਾ ਇੰਨੇ ਕਿਹੜਾ ਕੀਮਾ ਹੁੰਦਾ ਆ। ਉਹ ਰੀਲ ਜੀ ਨਹੀਂ ਬਣਾਉਂਦੇ ਐ, ਪੂਰੀ ਰੀਲ ਬਣਾਉਂਦੇ, ਰੀਲ ਐ ਪੂਰਾ ਲਾ ਦੇ ਇੱਕ ਰੀ। ਉਹ ਜਦੋਂ ਹੁੰਦਾ ਨਾ ਨਾ ਇੱਕ ਪੂਰਾ ਐ ਤਿੰਨ ਸੌ ਸੱਠ ਡਿਗਰੀ ਕਰਵ, ਉਹ ਵਾਲਾ ਨਹੀਂ ਆਉਂਦੇ ਹਲੇ, ਹਲੇ ਮੱਠਾ ਮੱਠਾ ਕੰਮ ਆ।
ਮੈਂ ਨਾ ਇਧਰ ਆ ਚੈੱਕ ਕਰੋ, ਹੁਣ ਇੱਥੋਂ ਨਾ ਸੜਕਾਂ ਬਦਲਦੀਆਂ ਦੋ ਆ, ਉਧਰ ਵਾਲੀ ਕਿਤੇ ਹੋਰ ਜਾਂਦੀ, ਇੱਧਰ ਵਾਲੀ ਆਪਣਾ Paonta Sahib ਨੂੰ ਜਾਣੀ, ਠੀਕ ਆ। ਬਤਾਲੀ ਕਿਲੋਮੀਟਰ ਰਹਿ ਗਿਆ ਆਪਣਾ, ਤਾਂ ਬਤਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਆ ਤੇ ਪਹੁੰਚਦੇ ਆ। ਯਾਰ ਐ ਫੀਲ ਹੁੰਦਾ ਜਿਵੇਂ ਘਪਲਾ ਜਿਹਾ ਹੋ ਗਿਆ ਹੁੰਦਾ, ਮਤਲਬ ਉੱਥੇ ਨਾ ਪਹਾੜੀਆਂ ਦੇ ਉੱਤੇ ਚੜੇ, ਠੀਕ ਆ, ਪੂਰਾ ਪਹਾੜੀ ਦੇ ਉੱਤੇ ਤੱਕ ਗਏ ਤੇ ਮੁੜ ਕੇ ਹੁਣ ਪਹਾੜੀਆਂ ਤੋਂ ਆਪਾਂ ਥੱਲੇ ਨੂੰ ਆ ਗਏ। ਸਿੰਪਲ ਪਲੇਨ ਜਗ੍ਹਾ ਤੇ, ਠੀਕ ਆ, ਆਰਾਮ ਨਾਲ ਸ਼ਹਿਰ ਪੂਰਾ ਪਲੇਨ ਸ਼ਹਿਰ ਆ, ਤੁਹਾਨੂੰ ਦਿਖਾਉਂਦਾ ਇਧਰ ਦੇਖੋ, ਠੀਕ ਹੈ ਨਾ। ਕੋਈ ਪਹਾੜੀ ਪੂੜੀ ਨਹੀਂ ਹੁਣ ਅੱਗੇ, ਸਾਰੀਆਂ ਪਿੱਛੇ ਰਹਿ ਗਈਆਂ, ਠੀਕ ਹੈ। ਮਤਲਬ Paonta Sahib ਪਹਾੜੀਆਂ ਤੋਂ ਥੱਲੇ ਆ ਗਏ ਆ। ਤਾਂ ਯਾਰ ਹੁਣੇ ਹੁਣੇ ਆਪਾਂ ਨਾ ਬੱਸ ਅੱਡੇ ਉਤਰ ਗਏ ਆ Paonta Sahib ਵਾਲੇ, ਠੀਕ ਹੈ। ਐਂਡ ਕੰਡਕਟਰ ਨੇ ਆਪਣਾ ਰਾਹ ਦੱਸਿਆ, ਕਹਿੰਦਾ ਨੇੜੇ ਹੀ ਆ ਬਸ, ਇੱਥੋਂ ਐਂ ਜਾਓ ਐਂ ਜਾਓ ਤੇ ਪਹੁੰਚ ਜਾਣਾ ਤੁਸੀਂ ਹੁਣੇ। ਤੇ ਚਲੋ ਆਪਾਂ ਪਹੁੰਚਦੇ ਫਟਾਫਟ, ਗੁਰਦੁਆਰੇ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਤਾਂ ਚਲੋ ਜੀ ਆਪਾਂ ਪਹੁੰਚ ਚੁੱਕੇ ਹਾਂ Paonta Sahib. ਦੇਖੋ ਚੈੱਕ ਕਰੋ ਲੋਕੇਸ਼ਨ ਵਾਲੇ, ਲਾਗੋਂ ਜਾ ਕੇ ਵਿਖਾਉਂਦੇ ਤੁਹਾਨੂੰ। ਆਹ ਦੇਖੋ ਗੁਰਦੁਆਰਾ ਸਾਹਿਬ ਨੂੰ ਜਾਂਦੇ ਹੋਏ ਰਸਤੇ 'ਚ ਛੋਟਾ ਜਿਹਾ ਬਾਜ਼ਾਰ ਆਇਆ, ਠੀਕ ਆ, ਸੋਹਣਾ ਲੱਗਣ ਦਿਆ ਵੈਸੇ। ਤਾਂ ਯਾਰ ਗੁਰਦੁਆਰੇ ਨਾ ਮੱਥਾ ਟੇਕਣ ਤੋਂ ਪਹਿਲਾਂ ਨਾ ਅਸੀਂ ਸਰਾਂ ਲਈ ਆਏ ਹਾਂ, ਇੱਧਰ ਅੱਧਾ ਘੰਟਾ ਹੋ ਗਿਆ ਇਹਨੂੰ ਥੋੜਾ ਰੈਸਟ ਕੀਤਾ ਆ ਕੇ। ਯਾਰ ਥੱਕੇ ਬੜੇ ਪਏ ਆ, ਤਾਂ ਪਹਿਲਾਂ ਆਖਿਆ ਜੀ ਕਿ ਸਰਾਂ ਕਮਰਾ ਦੇਖ ਲਈਏ। ਐਂਡ ਪਿੱਛੇ ਮੇਰਾ ਵਿਊ ਚੈੱਕ ਕਰੋ ਗੁਰੂ, ਇੱਥੇ ਆਪਾਂ ਨੂੰ ਕਮਰਾ ਮਿਲਿਆ ਇਸ ਵਿਊ ਤੇ ਘੈਂਟ ਜਿਹਾ, ਠੀਕ ਆ। ਤਾਂ ਚੱਲਦੇ ਆ ਵੇਖਣ ਘੁੰਮਣ ਫਿਰਨ, ਪਹਿਲਾਂ ਮੱਥਾ ਟੇਕ ਲੈਂਦੇ ਆ, ਫਿਰ ਸ਼ਹਿਰ ਘੁੰਮਦੇ ਆ, ਰਾਤ ਨੂੰ ਦੇਖਾਂ ਕਿਵੇਂ ਦਾ ਮਾਹੌਲ ਚੱਲ ਹੁੰਦਾ ਇੱਥੇ। ਤਾਂ ਯਾਰ ਇੱਧਰ ਚੈੱਕ ਕਰੋ, ਆਪਾਂ ਹੁਣ ਦਰਬਾਰ 'ਚ ਮੱਥਾ ਟੇਕਣ ਚੱਲੇ ਹੋਏ ਆ, ਠੀਕ ਆ। ਤੇ ਲੋਕੇਸ਼ਨ ਚੈੱਕ ਕਰੋ, ਇੱਕ ਵਾਰੀ ਤੁਹਾਨੂੰ ਮੈਂ ਬਾਹਰੋਂ ਵੀ ਲੋਕੇਸ਼ਨ ਦਿਖਾ ਦੂੰਗਾ ਬਾਹਰ ਜਾ ਕੇ, ਪਹਿਲਾਂ ਮੈਂ ਦਰਸ਼ਨ ਕਰ ਆਵਾਂ ਅੰਦਰ, ਠੀਕ ਆ। ਤੇ ਗੁਰਦੁਆਰੇ ਦਾ ਵਿਊ ਚੈੱਕ ਕਰੋ, ਬੜਾ ਸੋਹਣਾ ਲੱਗਦਾ। ਚਲੋ ਮੈਂ ਮੱਥਾ ਟੇਕਿਆ। ਤਾਂ ਲਓ ਜੀ ਮੇਨ ਗੇਟ ਥੋੜਾ ਕੁਝ ਐਵੇਂ ਦਾ ਦਿਖਦਾ ਹੈ, ਠੀਕ ਹੈ। ਤੇ ਅੱਗੇ ਗੁਰਦੁਆਰਾ ਸਾਹਿਬ ਹੈ। ਹੁਣ ਇਹਨਾਂ ਬਾਜ਼ਾਰ ਘੁੰਮ ਕੇ ਆਉਂਦੇ ਆ। ਤਾਂ ਯਾਰ ਹੁਣ ਨਾ ਜਿਵੇਂ ਦਰਬਾਰ 'ਚ ਮੱਥਾ ਟੇਕ ਕੇ ਤੇ ਕਮਰਾ ਵੀ ਆਪਾਂ ਲੈ ਲਿਆ, ਆਪਣੇ ਸਾਰੇ ਕੰਮ ਆਲਮੋਸਟ ਡਨ ਆ। ਹੁਣ ਆਪਾਂ ਨਾ ਬਾਜ਼ਾਰ ਘੁੰਮਣ ਚੱਲੇ ਆ, ਠੀਕ ਆ। ਦੇਖਦੇ ਆ ਮਾਹੌਲ ਚੱਲ ਬਾਜ਼ਾਰ ਦਾ। ਤੇ ਛੋਟੀਆਂ ਮੋਟੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ। ਬਾਕੀ ਨਾ ਅੱਗੇ ਮੈਂ ਉਧਰ ਦੇਖਿਆ ਰਿਵਰ ਵਾਲੀ ਸਾਈਡ ਤੇ ਥੋੜੀ ਬਹੁਤ ਵਧੀਆ ਲੋਕੇਸ਼ਨਸ, ਠੀਕ ਆ। ਐਂਡ ਮੈਨੂੰ ਥੋੜਾ ਡੀਸੈਂਟ ਜਿਹਾ ਜਿਵੇਂ ਨਾ ਪਿੰਡ ਜਿਹਾ ਟਾਈਪ ਦਾ ਰਾਹ ਦਿਖਿਆ ਸੀ, ਮੈਂ ਕਿਹਾ ਕੀ ਪਤਾ ਉੱਥੇ ਵਧੀਆ ਲੋਕੇਸ਼ਨਸ ਮਿਲਣ, ਫੋਟੋ ਫੋਟੋ ਖਿੱਚਾਂਗੇ ਜਾ ਕੇ, ਠੀਕ ਆ। ਤਾਂ ਯਾਰ ਇਸ ਸਾਈਡ ਤੋਂ ਨਾ ਆਪਾਂ ਗੁਰਦੁਆਰੇ ਦੇ ਬੈਕ ਸਾਈਡ ਤੇ ਆ ਗਏ, ਬਿਲਕੁਲ ਬੈਕ ਸਾਈਡ ਤੇ, ਇੱਧਰ ਦੇ ਰਿਵਰ ਰੂਵਰ ਵਾਲੀ ਸਾਈਡ, ਠੀਕ ਆ। ਤੇ ਥੋੜਾ ਸ਼ਹਿਰ ਆ, ਥੋੜੇ ਪਹਾੜ ਆ, ਥੋੜੀ ਜਿਹੀ ਵਧੀਆ ਲੋਕੇਸ਼ਨ ਆ, ਦੇਖ ਸਕਦੇ ਆ, ਫੋਟੋ ਫੋਟੋ ਖਿੱਚ ਸਕਦੇ ਆ ਆਪਾਂ। ਬਾਕੀ ਤੇ ਉਧਰ ਹੀ ਆ ਸ਼ਹਿਰ, ਉੱਥੇ ਦੇਖੋ ਕਿੱਡੇ ਲਾਈਟਾਂ ਲੂਟਾਂ ਜਗਾਂਦੀਆਂ ਹਨਾ। ਸ਼ਹਿਰ ਤੇ ਸਾਰਾ ਉੱਥੇ ਆ, ਇੱਥੇ ਕੁਝ ਨਹੀਂ ਆ। ਇੱਧਰ ਬਸ ਉਹ ਸੁੱਕੀ ਹੋਈ ਨਦੀ ਜੀ ਆ ਇੱਕ, ਤੇ ਆ ਪੱਥਰ ਆ ਕਿੰਨੇ ਬੜੇ, ਜਿਨ੍ਹਾਂ ਨੂੰ ਆਪਾਂ ਕੁਝ ਨਹੀਂ ਕਰ ਸਕਦੇ ਪੱਥਰਾਂ ਦਾ, ਪੱਥਰਾਂ ਦਾ ਕੀ ਕਰ ਸਕਦੇ ਆ। ਇੱਧਰ ਲੋਕੀ ਆਏ ਹੋਏ ਨੇ ਸਾਡੇ ਵਰਗੇ। ਚਲੋ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਇੱਥੇ ਤਾਂ ਯਾਰ ਇਸ ਵੇਲੇ ਕਾਫੀ ਲੋਕ ਨੇ ਜਿਹੜੇ ਕਿ ਨਹਾ ਧੋ ਰਹੇ ਨੇ, ਵਧੀਆ ਆਪਣਾ ਸਿਸਟਮ। ਪਰ ਐਂਡ ਮੈਂ ਤੇ ਮੈਂ ਨਹੀਂ ਇੱਥੇ ਲੈ ਕਰੂੰਗਾ ਕੁਝ ਵੀ, ਮੈਂ ਸਵੇਰੇ ਆਉਂਗਾ। ਜੋ ਜੇਕਰ ਤੁਸੀਂ ਮੈਨੂੰ ਇਸ ਨਦੀ 'ਚ ਨਹਾਉਂਦੇ ਹੋਏ ਵੇਖਣਾ ਚਾਹੁੰਦੇ, ਕੱਲ੍ਹ ਵਾਲਾ ਵਲੋਗ ਜ਼ਰੂਰ ਵੇਖਿਓ, ਠੀਕ ਹੈ। ਮੈਂ ਕੱਲ੍ਹ ਆਉਂਗਾ। ਤਾਂ ਯਾਰ ਮੇਨ ਗੱਲ ਹੈ ਕਿ ਇਸ ਵੇਲੇ ਉੱਥੇ ਕੋਈ ਨਹੀਂ, ਹਨੇਰਾ ਹੋ ਚੁੱਕਾ ਵਾ, ਫੋਟੋ ਫੋਟੋ ਆਪਾਂ ਖਿੱਚ ਨਹੀਂ ਸਕਦੇ। ਉੱਦਾਂ ਥੋੜ੍ਹਾ ਬਹੁਤ ਘੁੰਮਦੇ ਫਿਰਦੇ ਆ, ਵੀਡੀਓ ਬਣਾਉਂਦੇ ਆ। ਤੇ ਕੱਲ੍ਹ ਸਵੇਰੇ ਇੱਥੇ ਨਹਾਉਣ ਆਵਾਂਗੇ, ਵੇਖਾਂਗੇ ਪਾਣੀ ਠੰਡੇ ਠੰਡੇ 'ਚ ਮਜ਼ੇ ਆਉਂਦੇ ਕਿ ਨਹੀਂ ਆਉਂਦੇ, ਠੀਕ ਹੈ। ਨਾ ਪਾਣੀ ਥੋੜ੍ਹਾ ਜਿਹਾ ਇਹ 'ਚ ਤੇ ਬੰਦਾ ਨੱਕ ਡੋਬਿਆ ਨਾ ਮਰੇ, ਹੈ ਕਿ ਨਹੀਂ, ਇਹ ਕਿੰਨੇ ਰੁੜਨਾ।